ICC Women's World Cup 2025, ਭਾਵ ਕ੍ਰਿਕਟ ਦਾ ਮੇਲਾ। ਔਰ ਇਹ ਜਿਹੜਾ ਮੇਲਾ ਆ, ਇਹ 52 ਸਾਲ ਬਾਅਦ ਭਾਰਤ ਦੀਆਂ ਨੌਜਵਾਨ ਜਿਹੜੀਆਂ ਮੁਟਿਆਰਾਂ ਨੇ, ਉਹਨਾਂ ਨੇ ਲੁੱਟਿਆ ਆ। 1973 ਦੇ ਵਿੱਚ ਜਿਹੜਾ ਵਰਲਡ ਕੱਪ ਸੀਗਾ, ਇਹ ਇੰਗਲੈਂਡ ਲੈ ਕੇ ਗਈ ਸੀ ਤੇ 1978 ਦੇ ਵਿੱਚ ਆਸਟ੍ਰੇਲੀਆ, 1982 ਦੇ ਵਿੱਚ ਆਸਟ੍ਰੇਲੀਆ, 1988 ਦੇ ਵਿੱਚ ਆਸਟ੍ਰੇਲੀਆ ਤੇ 1993 ਦੇ ਵਿੱਚ ਫਿਰ ਇੰਗਲੈਂਡ ਕੋਲ ਵਾਪਸ ਆ ਗਿਆ ਇਹ ਕੱਪ। 1997 ਦੇ ਵਿੱਚ ਆਸਟ੍ਰੇਲੀਆ ਤੇ 2000 ਵਿੱਚ ਜਾ ਕੇ ਇਹ ਨਿਊਜ਼ੀਲੈਂਡ ਕੋਲ ਗਿਆ। 2005 ਦੇ ਵਿੱਚ ਫਿਰ ਆਸਟ੍ਰੇਲੀਆ, 2009 ਇੰਗਲੈਂਡ, 2013 ਆਸਟ੍ਰੇਲੀਆ, 2017 ਇੰਗਲੈਂਡ, 2022 ਆਸਟ੍ਰੇਲੀਆ ਤੇ ਫਿਰ 2025 ਦੇ ਵਿੱਚ ਇਹ ਜਿਹੜੀਆਂ ਲੁਕਣ ਮੀਟੀ ਖੇਡਣ ਵਾਲੀਆਂ ਦੋ ਟੀਮਾਂ ਸਨ, ਆਸਟ੍ਰੇਲੀਆ ਤੇ ਇੰਗਲੈਂਡ, ਇਹ ਦੋਵੇਂ ਬਾਹਰ ਹੋ ਗਈਆਂ ਤੇ ਮਾਣ ਪ੍ਰਾਪਤ ਹੋਇਆ ਸਾਊਥ ਅਫਰੀਕਾ ਤੇ ਭਾਰਤ ਦੀਆਂ ਮਹਿਲਾਵਾਂ ਨੂੰ। ਫਾਈਨਲ ਦੇ ਵਿੱਚ ਭਾਰਤ ਨੇ ਫਿਰ ਸਾਊਥ ਅਫਰੀਕਾ ਨੂੰ ਹਰਾ ਕੇ ਇਹ ਜਿਹੜਾ ਵਰਲਡ ਕੱਪ ਹੈ, ਉਹ ਆਪਣੇ ਹੱਥਾਂ ਵਿੱਚ ਲੈ ਲਿਆ। ਮਤਲਬ ਕਿ 2 ਨਵੰਬਰ 2025 ਨੂੰ ਭਾਰਤ ਦੀ ਮਹਿਲਾਵਾਂ ਨੇ ਭਾਰਤ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਉੱਚਾ ਕੀਤਾ। ਅਤੇ ਇਹ ਜਿਹੜਾ ਵਰਲਡ ਕੱਪ ਹੈ, ਇਹ ਸੱਤ ਵਾਰੀ ਆਸਟ੍ਰੇਲੀਆ ਨੇ ਜਿੱਤਿਆ, ਚਾਰ ਵਾਰੀ ਇੰਗਲੈਂਡ ਨੇ ਜਿੱਤਿਆ ਅਤੇ ਇੱਕ ਵਾਰੀ ਨਿਊਜ਼ੀਲੈਂਡ ਨੇ ਜਿੱਤਿਆ। ਅਤੇ ਇਹ ਪਹਿਲਾ ਮੌਕਾ ਸੀਗਾ ਜਦੋਂ ਇਹ ਕ੍ਰਿਕਟ ਕੱਪ ਭਾਰਤ ਦੀ ਮਹਿਲਾਵਾਂ ਨੇ ਜਿੱਤਿਆ। ਭਾਰਤ ਦੀ ਜਿਹੜੀ ਇਹ ਕ੍ਰਿਕਟ ਟੀਮ ਹੈ, ਇਹਦੀ ਸਾਰੀ ਟੀਮ ਬਹੁਤ ਵਧੀਆ ਖੇਡੀ ਹੈ, ਸਾਰੀਆਂ ਵਧਾਈ ਦੀ ਪਾਤਰ ਹਨ। ਪਰ ਜਿਹੜੀਆਂ ਪੰਜਾਬ ਦੀਆਂ ਤਿੰਨ ਕੁੜੀਆਂ, ਸਾਡੀਆਂ ਪੰਜਾਬ ਦੀਆਂ ਸ਼ੇਰ ਬੱਚੀਆਂ ਹਰਮਨਪ੍ਰੀਤ ਕੌਰ, ਅਮਨਜੋਤ ਕੌਰ ਅਤੇ ਹਰਲੀਨ ਕੌਰ ਦਿਓਲ, ਇਹਨਾਂ ਨੇ ਜਿਹੜਾ ਪੰਜਾਬ ਦਾ ਮਾਣ ਉੱਚਾ ਕੀਤਾ ਆ, ਪੰਜਾਬ ਦਾ ਜਿਹੜਾ ਸਿਰ ਉੱਚਾ ਕੀਤਾ ਹੈ ਪੂਰੀ ਦੁਨੀਆ ਦੇ ਵਿੱਚ, ਇਹ ਵਧਾਈ ਦੀ ਪਾਤਰ ਹਨ ਅਤੇ ਅਸੀਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹਨਾਂ ਦਾ ਕੋਚ, ਇਹਨਾਂ ਦੀ ਕਮੇਟੀ ਅਤੇ ਸਾਰੇ ਜਿਹੜੇ ਪਲੇਅਰ ਨੇ, ਇਹ ਵਧਾਈ ਦੀ ਪਾਤਰ ਹਨ। ਇਹ ਹਮੇਸ਼ਾ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਖੁਸ਼ ਰਹਿਣ। ਆਲ ਦਾ ਬੈਸਟ ਸਾਰੀ ਟੀਮ ਨੂੰ, ਸਾਰੇ ਭਾਰਤ ਦੇਸ਼ ਨੂੰ।